ਬਾਹਰ ਆਓ ਦੋਵੇਂ ਜਣੇ, ਤੁਹਾਡੇ ਨਾਲ ਗੱਲ ਕਰਨੀ ਇੱਕ ਮੈਂ ਜ਼ਰੂਰੀ।
ਲੈ, ਜੇ ਗੱਲ ਕਰਨੀ ਸੀ ਤਾਂ ਇੱਥੇ ਕਰ ਲੈਂਦੇ, ਬਾਹਰ ਜਾ ਕੇ ਕੋਈ ਜ਼ਿਆਦਾ ਗੱਲ ਹੋ ਜਾਣੀ ਆ।
ਪਤਾ ਨਹੀਂ ਕੀ ਕਹਿਣਾ ਹੋਊਗਾ।
ਚੱਲ ਜੋ ਵੀ ਕਹਿਣਾ ਹੋਊਗਾ, ਜਾ ਕੇ ਸੁਣਨੀ ਪੈਣੀ ਹੁਣ। ਹੁਣ ਕੀ ਪਤਾ ਕਿਹੜਾ ਨਵਾਂ ਸੱਪ ਕੱਢ ਦੇਣਾ ਵਾ। ਚਲੋ।
ਹਾਂਜੀ, ਦੱਸੋ ਕਿਹੜੀ ਗੱਲ ਕਰਨੀ ਹੈ?
ਗੱਲ ਇਹ ਮੈਂ ਕਰਨੀ ਹੈ ਵੀ ਇਹ ਗਈ ਜੇ ਮੰਨ ਵਿਆਹ ਵੱਲੋਂ, ਤੇ ਤੁਸੀਂ ਹੁਣ ਫੋਨ ਕਰਕੇ ਤੇ ਉਹਨਾਂ ਨੂੰ ਦੱਸ ਦਿਓ ਮੁੰਡੇ ਵਾਲਿਆਂ ਨੂੰ, ਤੇ ਜਿਹੜੀ ਵੀ ਸਲਾਹ ਕਰਨੀ ਹੈ ਤੁਸੀਂ ਕਰ ਲਓ ਤੇ ਦਿਨ ਮਿੱਥ ਲਓ।
ਨਾ ਮੰਮੀ, ਸਾਨੂੰ ਜੋ ਕਹਿਣ ਡੇ ਜੇ ਕਿ ਤੁਸੀਂ ਮੁੰਡੇ ਵਾਲਿਆਂ ਨੂੰ ਫੋਨ ਕਰੋ, ਤੇ ਇੰਨੀ ਗੱਲ ਤਾਂ ਤੁਸੀਂ ਵੀ ਕਹਿ ਹੀ ਸਕਦੇ ਜੇ ਉਹਨਾਂ ਨੂੰ।
ਹੁਣ ਤੁਹਾਡੀ ਵੀ ਤੇ ਸਲਾਹ ਨਾਲ ਹੀ ਸੀ ਨਾ, ਤੇ ਗੱਲ ਤੇ ਹੁਣ ਤੂੰ ਹੀ ਕਰਨੀ ਹੈ ਨਾ।
ਨਾ ਹੁਣ ਵੀ ਤੇ ਮੰਨੀ ਆ ਨਾ ਇੰਨੀ ਕਰਾ ਕੇ, ਤੇ ਇਹੋ ਗੱਲ ਪਹਿਲਾਂ ਮੰਨ ਜਾਂਦੀ ਤੇ ਕਿੱਡੀ ਵਧੀਆ ਗੱਲ ਹੋਣੀ।
ਆ ਜਿਹੜੇ ਤੁਸੀਂ ਵਹਿਮ ਪਾਲੀ ਬੈਠੇ ਆ ਨਾ ਦੋਵੇਂ ਜਾਣੇ, ਵੀ ਖਰਿਆ ਇਹਨੇ ਜੀਤਾਂ ਦੀਆਂ ਧਮਕੀਆਂ ਤੋਂ ਡਰਦੀ ਨੇ ਹਾਂ ਕਰ ਦਿੱਤੀ ਆ, ਤੇ ਇਹ ਫਿਰ ਵਹਿਮ ਮੈਨੂੰ ਤੁਹਾਡੇ ਕੱਢਣੇ ਹੀ ਪੈਣੇ ਆ। ਮੈਂ ਤੇ ਸੋਚਿਆ ਸੀ ਕਿ ਮੈਂ ਭਲੀ ਭਾਂਤ ਇਸ ਘਰ ਚੋਂ ਜਾਵਾਂ, ਜੇ ਮੇਰੇ ਵਿਆਹ ਦੀਆਂ ਹੁਣ ਗੱਲਾਂ ਹੋਣ ਹੀ ਡੈ ਪਈਆਂ ਤੇ ਮੈਂ ਨਾ ਹੀ ਤੁਹਾਡੇ ਨਾਲ ਬੋਲ ਬੁਲਾਰਾ ਕਰਾਂ, ਪਰ ਤੁਹਾਡੀ ਵੀ ਜ਼ਬਾਨ ਨਹੀਂ ਰਹਿੰਦੀ ਤੇ ਮੈਂ ਵੀ ਗਾੜੀ ਤੁਹਾਡੀ ਭੈਣ ਆ, ਬੋਲਣੋਂ ਫਿਰ ਮੈਂ ਵੀ ਨਹੀਂ ਰਹਿ ਸਕਦੀ। ਇਹ ਆਪਣਾ ਖਿਆਲ ਮਨ ਚੋਂ ਕੱਢ ਦੋ ਕਿ ਮੈਂ ਜੀਤਾਂ ਤੋਂ ਡਰਦੀ ਆ। ਜਿਹੜੇ ਹਿਸਾਬ ਨਾਲ ਜੀਤਾ ਭਾਬੀ ਨੇ ਮੈਨੂੰ ਗੱਲਾਂ ਕੀਤੀਆਂ ਨਾ, ਜਵਾਬ ਮੇਰੇ ਕੋਲ ਵੀ ਬੜਾ ਤਕੜਾ ਸੀ ਦੇਣ ਵਾਸਤੇ।
ਨਹੀਂ ਤੂੰ ਦੇ ਹੀ ਲੈ ਹਾਂ, ਕਿਹੜਾ ਜਵਾਬ ਦੇਣਾ ਵਾ, ਮੈਂ ਵੀ ਤੇ ਸੁਣਾਂ ਤੇਰੇ ਮਨ 'ਚ ਕੀ ਚੱਲਣ ਡਿਆ। ਹੋਰ ਨਾ ਹੋਏ ਜਿਹੜਾ ਗੁਬਾਰ ਤੇਰੇ ਮਨ 'ਚ ਭਰਿਆ ਵਾ, ਇਹੋ ਹੀ ਲੈ ਕੇ ਤੂੰ ਸਹੁਰੇ ਤੁਰ ਜੇ, ਮੁੜ ਕੇ ਉਹਨਾਂ ਤੇ ਗੁਬਾਰ ਕੱਢਦੀ ਫਿਰੇ।
ਤੇ ਲੈ ਸੁਣ ਫਿਰ, ਉਹ ਮੈਂ ਤੇ ਕਿਤੇ ਨਾ ਕਿਤੇ ਫਿਰ ਵੀ ਆਪਣੀ ਮਾਂ ਬਾਰੇ ਤੇ ਆਪਣੇ ਭਰਾ ਬਾਰੇ ਸੋਚਦੀ ਆ ਕੁਛ। ਇਹ ਤੇ ਭਾਵੇਂ ਹੁਣ ਤੇਰੇ ਹੱਥਾਂ 'ਚ ਆ, ਤੇਰੇ ਸਾਈਨਾਂ ਤੇ ਚੱਲਦਾ, ਪਰ ਫਿਰ ਵੀ ਇਹ ਮੇਰਾ ਭਰਾ ਵਾ। ਆ ਜਿਹੜੀਆਂ ਧਮਕੀਆਂ ਤੂੰ ਬਾਹਰ ਦੇ ਕੇ ਆਈ ਆ ਨਾ ਵੀ ਕਨਾਲ ਥਾਂ ਲਓ ਤੇ ਅੱਡ ਹੋ ਜਾਓ, ਇਹ ਨਾ ਕਿਤੇ ਵਹਿਮ ਪਾਲ ਲਈਂ ਦਿਲ 'ਚ, ਖਰਿਆ ਮੇਰੀ ਇੰਨੀ ਗੱਲ ਕਹਿਣ 'ਚ ਹੀ ਇਹ ਮੰਨ ਗਈ ਆ ਮੇਰੇ ਤੋਂ ਡਰਦੀ। ਜੇ ਇਹ ਗੱਲ ਆ ਨਾ ਤੇ ਫਿਰ ਕਨਾਲ ਚੁੱਕ ਤੂੰ, ਕਿਉਂਕਿ ਜਿੰਨੀ ਵੀ ਜਾਇਦਾਦ ਆ ਨਾ, ਹਿੱਸੇ ਹੋਣੇ ਉਹਦੇ ਤਿੰਨ, ਦੋ ਹਿੱਸੇ ਸਾਡੇ ਤੇ ਇੱਕ ਹਿੱਸਾ ਤੁਹਾਡਾ। ਕਰ ਗੱਲ, ਚਾਹੀਦਾ ਇੱਕ ਹਿੱਸਾ ਤੇ ਹੋ ਜਾਓ ਅੱਡ ਫਿਰ।
ਲੈ ਸ਼ਦੈਣ, ਦੱਸ ਕਿਹੋ ਜਿਹੀਆਂ ਗੱਲਾਂ ਕਰਨ ਡਈ ਆਂ ਤੂੰ? ਓਏ ਉੱਤੋਂ ਰੱਖੜੀ ਦਾ ਤਿਉਹਾਰ ਆਉਣ ਡਿਆ ਵਾ, ਤੂੰ ਅੱਡ ਹੋਣ ਦੀਆਂ ਗੱਲਾਂ ਕਰੀ ਜਾਣ ਡਈ ਆਂ। ਉਹ ਨਾਲੇ ਤੇਰੇ ਵਿਆਹ ਦੇ ਮਗਰੋਂ ਅਸੀਂ ਤੇ ਇੱਕ ਦੂਜੇ ਦਾ ਸਹਾਰਾ ਬਣਨਾ ਵਾ।
ਅੱਛਾ, ਅੱਡ ਹੋਣ ਦੀਆਂ ਗੱਲਾਂ ਮੈਂ ਕਰਦੀ ਆ? ਜਿਹਨੇ ਕੀਤੀਆਂ ਗੱਲਾਂ ਉਹਨੂੰ ਤੇ ਕਿਹਾ ਨਹੀਂ ਗਿਆ ਤੁਹਾਡੇ ਕੋਲੋਂ। ਮੈਨੂੰ ਪਤਾ ਵਾ ਵੀਰ, ਹੁਣ ਤੂੰ ਪੋਚੇ ਪਾਉਣ ਡਿਆ ਵਾ ਤੇ ਇਸੇ ਕੰਮ ਲਈ ਤੂੰ ਨਾਲ ਨਾਲ ਰਹਿਣਾ ਵਾ।
ਲੈ ਦੱਸ ਹਾਂ, ਕਿਹੜੀ ਗੱਲ ਨੂੰ ਫੜ ਕੇ ਬਹਿ ਗਈ ਆ ਤੂੰ? ਓਏ ਉਹ ਤੇ ਤੈਨੂੰ ਅਸੀਂ ਤਾਂ ਕਿਹਾ ਸੀ ਵੀ ਚੱਲ ਰਿਸ਼ਤਾ ਚੰਗਾ ਆਇਆ ਵਾ ਤੇ ਤੇਰਾ ਵਿਆਹ ਹੋ ਜਾਊਗਾ। ਹੋਰ ਸਾਡੇ ਮਨ ਵਿੱਚ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਉਹ ਤੇ ਮਾੜਾ ਜਿਹਾ ਤੈਨੂੰ ਡਰਾਵਾ ਹੀ ਦੇਣਾ ਸੀ ਕਿ ਤੂੰ ਮੰਨ ਜਾਏਂਗੀ। ਚੱਲ ਫਿਰ ਵੀ ਜੇ ਤੈਨੂੰ ਤੇਰੀ ਭਾਬੀ ਦੀ ਕਹੀ ਗੱਲ ਦਾ ਗੁੱਸਾ ਵਾ ਨਾ, ਤੇ ਇਹ ਮਾਫੀ ਮੰਗ ਲੈਂਦੀ ਆ। ਮਾਫੀ ਮੰਗਿਆ ਕੋਈ ਛੋਟਾ ਨਹੀਂ ਹੋ ਜਾਂਦਾ, ਹਨਾ? ਮੰਗ ਲਾ ਮਾਫੀ, ਮੰਗ ਲਾ ਮਾਫੀ, ਕੋਈ ਗੱਲ ਨਹੀਂ, ਹਨਾ? ਫਿਰ ਕੀ ਹੈ?
ਸੰਦੀਪ, ਸਹੀ ਕਹਿਣ ਡਿਆ ਵੀਰ ਤੇਰੇ। ਮੈਂ ਜ਼ਮੀਨਾਂ ਕਿਹਦੇ ਨਾਲ ਵੰਡਣੀਆਂ ਵਾ? ਨਾਲੇ ਇੱਥੇ ਕਿਹੜਾ ਮੇਰਾ ਕੋਈ ਦੇਰ ਜੇਠ ਹੈਗਾ ਵਾ? ਬਸ ਸੱਸ ਹੀ ਆ ਮੇਰੀ, ਤੇ ਸੱਸ ਨਾਲ ਮੈਂ ਜ਼ਮੀਨ ਵੰਡਦੀ ਚੰਗੀ ਥੋੜੀ ਲੱਗਣੀ ਆ। ਲੋਕਾਂ ਕੋਲ ਮੈਂ ਜੁੱਤੀਆਂ ਥੋੜੀ ਖਾਣੀਆਂ ਵਾ। ਉਹ ਤੇ ਉਂਝ ਹੀ ਤੈਨੂੰ ਕਹਿ ਛੜਿਆ ਸੀ ਵੀ ਚੱਲ ਤੂੰ ਮੰਨ ਜਾਏਂਗੀ, ਰਿਸ਼ਤਾ ਵਧੀਆ ਵਾ। ਉਦਾਂ ਕੋਈ ਗੱਲ ਨਹੀਂ ਹੈਗੀ ਇਹੋ ਜੀ।
ਤੇ ਭਾਬੀ, ਫਿਰ ਸੋਚ ਸਮਝ ਕੇ ਬੋਲਿਆ ਕਰੋ। ਤਲਵਾਰ ਦੇ ਵੱਜੇ ਫੱਟ ਜਿਹੜੇ ਨਾ ਮਿਟ ਜਾਂਦੇ ਆ, ਪਰ ਆ ਜ਼ਬਾਨ ਦੇ ਵੱਜੇ ਫੱਟ ਜਿਹੜੇ ਸਾਰੀ ਉਮਰ ਨਹੀਂ ਭੁੱਲਦੇ। ਤੇ ਰਹੀ ਗੱਲ ਮੇਰੇ ਮੰਨਣ ਦੀ, ਤੁਹਾਡੇ ਤੋਂ ਤੇ ਹੁਣ ਮੈਂ ਨਾ ਅੱਕ ਹੀ ਗਈ ਆ। ਜੇ ਸੱਚ ਪੁੱਛੋ ਨਾ ਤੇ ਸੜ ਵੀ ਗਈ ਆ। ਤੇ ਮੈਂ ਇਹੋ ਸੋਚਿਆ ਵਾ ਵੀ ਹੁਣ ਜਿੱਦਾਂ ਦਾ ਵੀ ਹੋਊਗਾ, ਤੁਹਾਡੇ ਤੋਂ ਮਾੜਾ ਤੇ ਨਹੀਂ ਹੋ ਸਕਦਾ ਉਹ। ਜਿੰਨੀ ਤੁਸੀਂ ਮੇਰੇ ਨਾਲ ਮਾੜੀ ਕਰਦੇ ਜੇ ਨਾ, ਉਹ ਤੇ ਫਿਰ ਵੀ ਤੁਹਾਡੇ ਨਾਲੋਂ ਕਿਤੇ ਨਾ ਕਿਤੇ ਚੰਗਾ ਹੀ ਹੋਊਗਾ। ਤੇ ਤੋਰ ਦੋ ਉੱਥੇ ਹੀ ਮੈਨੂੰ।
ਨਹੀਂ, ਬਸ ਵੀ ਕਰੋ, ਛੱਡੋ ਹੁਣ ਇਹਨਾਂ ਗੱਲਾਂ ਨੂੰ। ਕਦੇ ਇਹਦੀ ਮੈਂ ਸੁਣ ਡਈ ਆ ਤੁਹਾਡੀ ਇਹੋ ਗੱਲਾਂ, ਮੁੜ ਮੁੜ ਕੇ ਉਹੋ ਹੀ ਗੱਲਾਂ ਕਰੀ ਜਾਣ ਡੇ। ਉਹ ਮੁੰਡੇ ਵਾਲਿਆਂ ਨੂੰ ਫੋਨ ਕਰੋ ਤੇ ਜਿਹੜੀ ਗੱਲ ਕਰਨੀ ਉਹਨਾਂ ਨਾਲ ਸਲਾਹ ਬਾਤ ਕਰੋ ਤੇ ਦਿਨ ਮਿਥੋ।
ਲੈ ਨੀ ਮੇਰਾ ਪੁੱਤ ਆ ਗਿਆ ਈ ਓ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਾਦੀ ਜੀ।
ਚੱਲ ਬੈ ਆ, ਲਾਓ ਭਾਰ ਇਹਦੇ ਮੋਢਿਆਂ ਤੇ, ਮੈਂ ਪਾਣੀ ਲੈ ਕੇ ਆਉਂਦੀ ਆ।
ਗਰਮੀ ਬੜੀ ਆ ਤੇ ਬੱਸਾਂ ਵਿੱਚ ਆਉਣਾ ਜਾਣਾ ਔਖਾ ਹੋਇਆ।
ਹੋਰ ਠੀਕ ਠਾਕ ਸਭ?
ਹਾਂਜੀ, ਵਧੀਆ, ਠੀਕ ਆ। ਤੁਸੀਂ ਦੱਸੋ?
ਹਾਂ, ਵਧੀਆ ਸਭ ਆਪਣੇ।
ਵੇ ਇੱਧਰ ਆ ਮੇਰਾ ਪੁੱਤ, ਮੇਰੇ ਲਾਗੇ ਬਹਿ ਆਣ ਕੇ। ਤੂੰ ਤਾਂ ਉੱਥੇ ਜਾ ਕੇ ਬਹਿ ਗਿਆ। ਹੋਰ ਸੁਣਾ ਮੇਰਾ ਪੁੱਤ, ਠੀਕ ਠਾਕ ਹੈ ਨਾ?
ਹਾਂਜੀ, ਠੀਕ ਆ ਦਾਦੀ ਜੀ।
ਤੇਰਾ ਕਿੱਦਾਂ ਜੀ ਲੱਗ ਜਾਂਦਾ ਇੰਨੇ ਦਿਨ? ਮੇਰਾ ਤਾਂ ਨਹੀਂ ਲੱਗਦਾ ਪੁੱਤ, ਤੇਰੇ ਬਗੈਰ ਤਾਂ ਰੌਣਕ ਹੀ ਨਹੀਂ ਘਰ ਲੱਗਦੀ।
ਕੀ ਦੱਸਾਂ ਦਾਦੀ ਜੀ, ਪੜ੍ਹਾਈ ਦੇ ਵਿੱਚ ਹੁਣ ਜੀ ਫਿਰ ਲਾਉਣਾ ਹੀ ਪੈਣਾ ਵਾ।
ਆਹ ਨਹੀਂ ਪੁੱਤ, ਪੜ੍ਹਨਾ ਤੇ ਜ਼ਰੂਰੀ ਹੈ।
ਹਾਂਜੀ।
ਦਿਲ ਲਾ ਕੇ ਪੜ੍ਹਨਾ ਵੀ ਚਾਹੀਦਾ ਪੁੱਤ, ਤੇ ਘਰ ਵੀ ਫੇਰਾ ਮਾਰਨਾ ਚਾਹੀਦਾ। ਤੈਨੂੰ ਨੀ ਪਤਾ ਦਾਦੀ ਮੇਰੀ ਬਿਮਾਰ ਏ, ਗੋਡੇ ਉਹਦੇ ਦੁਖਦੇ ਨੇ, ਮੈਂ ਛੇਤੀ ਛੇਤੀ ਦਾਦੀ ਨੂੰ ਮਿਲ ਜਾਵਾਂ।
ਤਾਈਓ ਤੇ ਦਾਦੀ ਜੀ ਮੈਂ ਆਇਆ ਵਾਂ।
ਲੈ ਪੁੱਤ, ਪਾਣੀ ਪੀ।
ਪਾਣੀ ਪੀ ਲੈ।
ਵੇ ਪੁੱਤ, ਇੰਨੀ ਗਰਮੀ 'ਚ ਤੂੰ ਤੁਰਦਾ ਆਇਆ ਵਾ ਤੇ ਫੋਨ ਕਰ ਦਿੰਦਾ ਹਾਂ ਤੇ ਤੇਰਾ ਪਿਓ ਤੈਨੂੰ ਲੈ ਆਉਂਦਾ ਅੱਡੇ 'ਚ ਜਾ ਕੇ।
ਮੰਮੀ, ਫੋਨ ਮੈਂ ਕੀ ਕਰ ਦਿੰਦਾ? ਫੋਨ ਤੇ ਮੇਰਾ ਪਤਾ ਨਹੀਂ ਹੋਸਟਲ ਵਿੱਚ ਕਿਹੜੇ ਕੰਜਰ ਨੇ ਕੱਢ ਲਿਆ। ਫੋਨ ਤੇ ਤੁਹਾਨੂੰ ਮੈਂ ਤਾਂ ਹੀ ਕਰਦਾ ਨਾ ਜੇ ਮੇਰੇ ਕੋਲ ਫੋਨ ਹੁੰਦਾ।
ਹੱਦ ਹੋ ਗਈ ਆ, ਕਿੱਦਾਂ ਕਿਸੇ ਨੇ ਤੇਰਾ ਫੋਨ ਕੱਢ ਲਿਆ ਹੋਸਟਲ ਦੇ ਵਿੱਚ?
ਪਤਾ ਨਹੀਂ ਭੂਆ ਜੀ, ਕਿਹੜੇ ਮੁੰਡਿਆਂ ਨੇ ਸ਼ੈਤਾਨੀ ਕੀਤੀ ਮੇਰੇ ਨਾਲ। ਸ਼ੈਤਾਨੀ ਕਰਕੇ ਮੇਰੇ ਬੈਗ ਵਿੱਚੋਂ ਫੋਨ ਕੱਢ ਲਿਆ।
ਨਾ ਜਿੰਨੇ ਫੇਰੇ ਤੂੰ ਆਉਨਾ ਵਾ, ਹਰ ਵਾਰੀ ਆ ਕੇ ਸੁਣਾ ਦਿੰਨਾ। ਕਦੀ ਤੂੰ ਆਖ ਦਿੰਨਾ ਮੇਰਾ ਸੂਟ ਚੋਰੀ ਹੋ ਗਿਆ, ਮੇਰੇ ਬੂਟ ਚੋਰੀ ਹੋ ਗਏ, ਤੇ ਇਸ ਵਾਰੀ ਤੇਰਾ ਫੋਨ ਚੋਰੀ ਹੋ ਗਿਆ। ਨਾ ਮੈਨੂੰ ਇੱਕ ਗੱਲ ਦੱਸ, ਤੇਰੇ ਕੱਲੇ ਦੀਆਂ ਹੀ ਚੀਜ਼ਾਂ ਚੋਰੀ ਹੁੰਦੀਆਂ ਵਾ? ਤੂੰ ਉੱਥੇ ਚੋਰੀਆਂ ਕਰਾਉਣ ਵਾਸਤੇ ਚੀਜ਼ਾਂ ਖੜਦਾ ਵਾ?
ਲੈ ਦੱਸ ਭੂਆ ਜੀ, ਮੈਂ ਕਦੋਂ ਕਿਹਾ ਮੇਰੇ ਇਕੱਲੇ ਦੀਆਂ ਚੋਰੀ ਹੁੰਦੀਆਂ ਵਾ?
ਬਸ ਧਿਆਨ ਹੀ ਉਦੋਂ ਕੋਈ ਦਿੰਦਾ ਵਾ ਜਦੋਂ ਪਿੰਡ ਨੂੰ ਆਉਣਾ ਹੁੰਦਾ ਵਾ। ਰਾਤੀ ਜਦੋਂ ਮੈਂ ਸੌਣ ਲੱਗਾ ਸੀ, ਉਦੋਂ ਮੇਰੇ ਸਿਰਹਾਣੇ ਪਿਆ ਸੀ। ਸਵੇਰੇ ਉੱਠ ਕੇ ਵੇਖਿਆ, ਮੇਰੇ ਸਿਰਹਾਣੇ ਫੋਨ ਹੀ ਹੈ ਨਹੀਂ। ਦੱਸ ਕੀ ਕਰੇ ਫਿਰ ਉੱਥੇ ਬੰਦਾ?
ਅੱਛਾ, ਹਾਂ ਗੱਲ ਵਾ। ਜੇ ਇਹ ਗੱਲ ਆ ਨਾ, ਤੇ ਲਿਆ ਦੇ ਮੈਨੂੰ ਆਪਣੇ ਹੋਸਟਲ ਵਾਲਿਆਂ ਦਾ ਨੰਬਰ। ਮੈਂ ਕਰਦੀ ਆ ਨਾ ਉਹਨਾਂ ਨੂੰ ਫੋਨ, ਨਾਲੇ ਕਰਦੀ ਆ ਤੇਰੀ ਮੈਨੇਜਮੈਂਟ ਵਾਲਿਆਂ ਨਾਲ ਗੱਲ ਵੀ ਆਹ ਜ਼ਿੰਮੇਵਾਰੀ ਆ ਤੁਹਾਡੀ, ਇੰਨੀ ਕੁ ਤੁਸੀਂ ਸਿਕਿਉਰਿਟੀ ਰੱਖੀ ਆ, ਤੁਹਾਡੇ ਹੋਸਟਲ ਦੇ ਵਿੱਚ ਮੁੰਡੇ ਇੰਨੀਆਂ ਚੋਰੀਆਂ ਕਰਦੇ ਆ, ਉੱਥੇ ਕੋਈ ਧਰਮ ਹੈਗਾ ਫਿਰ?
ਨਹੀਂ ਨਹੀਂ ਭੂਆ ਜੀ, ਕੋਈ ਲੋੜ ਨਹੀਂ ਆ ਤੁਹਾਨੂੰ ਗੱਲ ਕਰਨ ਦੀ। ਉਹਨਾਂ ਨੇ ਉੱਥੇ ਮੇਰੇ ਦੁਆਲੇ ਹੋ ਜਾਣਾ ਵਾ। ਉਹਨਾਂ ਨੇ ਕਹਿਣਾ ਵਾ, ਤੁਸੀਂ ਘਰ ਜਾ ਕੇ ਆਹ ਗੱਲਾਂ ਦੱਸਦੇ ਆ ਆਪਣੇ ਘਰਦਿਆਂ ਨੂੰ ਕਿ ਇੱਥੇ ਚੋਰੀ ਹੋ ਗਈ ਆ।
ਤੇ ਕਿਉਂ, ਕੀ ਗੱਲ, ਉਹ ਫ੍ਰੀ ਸੇਵਾ ਕਰਦੇ ਆ? ਆਪਾਂ ਉਹਨਾਂ ਨੂੰ ਪੈਸੇ ਨਹੀਂ ਦਿੰਦੇ? ਪੈਸੇ ਗਾੜੀ ਰੁੱਖਾਂ ਨੂੰ ਲੱਗੇ ਆ।
ਭੂਆ ਜੀ, ਪੈਸੇ ਆਪਾਂ ਪੜ੍ਹਾਈ ਦੇ ਦਿੰਨੇ ਆ, ਸਿਕਿਉਰਿਟੀ ਦੇ ਪੈਸੇ ਨਹੀਂ ਦਿੰਨੇ। ਨਾਲੇ ਦੂਜੀ ਗੱਲ, ਫੋਨ ਰੱਖਣ ਦੀ ਤੇ ਉਹਨਾਂ ਨੇ ਪਰਮਿਸ਼ਨ ਹੀ ਨਹੀਂ ਦਿੱਤੀ। ਫੋਨ ਤੇ ਆਪਾਂ ਚੋਰੀ ਰੱਖਦੇ ਆ ਘਰਦਿਆਂ ਨਾਲ ਗੱਲਬਾਤ ਕਰਨ ਨੂੰ, ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਚੋਰੀ ਫੋਨ ਰੱਖੇ ਆ, ਅਗਲਿਆਂ ਨੇ ਸਾਡਾ ਨਾਂ ਕੱਟ ਕੇ ਤੇ ਉਹ ਮਾਰਨਾ।
ਨੀ ਕੀ ਤੂੰ ਮੁੰਡੇ ਦੇ ਦੁਆਲੇ ਹੋ ਗਈ ਐ? ਆਉਂਦੇ ਵਕੀਲਦਾਰੀ ਡੈ ਪਈ ਐ ਕਰਨ। ਜਾ ਪੁੱਤ, ਉੱਠ ਕੇ ਤੂੰ ਕੱਪੜੇ ਬਦਲ ਤੇ ਰੋਟੀ ਪਾਣੀ ਖਾ। ਉੱਠ ਤਾਂ ਮੇਰਾ ਪੁੱਤ।
ਅੱਛਾ, ਇਹ ਤੇ ਬੜੀ ਖੁਸ਼ੀ ਦੀ ਗੱਲ ਆ, ਬੜਾ ਵਧੀਆ ਹੋਇਆ। ਕੋਈ ਗੱਲ ਨਹੀਂ, ਮੁੰਡਾ ਆਉਂਦਾ ਨਾ ਸ਼ਾਮ ਨੂੰ ਤੇ ਮੈਂ ਸਾਰੀ ਸਲਾਹ ਕਰਕੇ ਤੁਹਾਨੂੰ ਫੋਨ ਕਰਾਂਗੀ, ਸਭ ਕੁਝ ਦੱਸ ਦਿਆਂਗੀ ਤੁਹਾਨੂੰ। ਚਲੋ, ਬਹੁਤ ਵਧੀਆ ਹੋਇਆ ਬਹੁਤ। ਚਲੋ ਠੀਕ ਆ ਫਿਰ, ਚੰਗਾ ਜੀ।
ਅਮਰੂਦ ਖਾਣੀ ਆ ਦੋ ਚਾਰ, ਫੇਰ ਮੀਂਹ ਜ਼ਿਆਦਾ ਪੈ ਗਿਆ ਨਾ ਤੇ ਲੁੜੀਆਂ ਪੈ ਜਾਣੀਆਂ। ਐਸ ਬੰਦੇ ਨੇ ਮਾਫੀ ਮੰਗਾਈ ਸੀ ਨਾ ਮੇਰੇ ਕੋਲ। ਚੱਲ ਅਮਰੂਦ ਤੇ ਬਾਅਦ ਜਾ ਕੇ ਖਾਣੀ ਆ, ਪਹਿਲਾਂ ਇਹਦੇ ਨਾਲ ਗੱਲ ਕਰਦੀ ਆ। ਬੜੇ ਖੁਸ਼ ਹੋਣੇ ਅੱਜ ਤੇ, ਹਨਾ?
ਖੁਸ਼ ਮੈਂ ਕਿਹੜੀ ਗੱਲੋਂ ਹੋਣਾ ਵਾ?
ਨਹੀਂ, ਖੁਸ਼ ਤੇ ਮੈਨੂੰ ਲੱਗਦਾ ਬੜੇ ਆ ਤੁਸੀਂ ਵੀ ਅੱਜ ਭੈਣ ਕੋਲ ਮਾਫੀ ਮੰਗਾਈ ਆ ਤੇ ਬੜਾ ਬਹਾਦਰੀ ਦਾ ਕੰਮ ਕਰ ਲਿਆ ਏ। ਨਹੀਂ, ਦੱਸਦੇ ਨਹੀਂ ਜੇ ਹੁਣ, ਬੋਲਦੇ ਕਿਉਂ ਨਹੀਂ ਕੁਝ?
ਉਹ ਦੱਸ ਦਿੰਦਾ ਵਾਂ, ਆ ਮਾਸੀ ਤੇਰੀ ਨੂੰ ਬੰਨ੍ਹ ਤੇ ਲੈਣ ਦੇ ਪਹਿਲਾਂ। ਹਾਂ, ਦੱਸ ਹੁਣ ਜੀਤਾ, ਕੀ ਗੱਲ ਆ?
ਅੱਛਾ, ਤੁਹਾਨੂੰ ਭੁਲੇਖਾ ਭਲਾ ਕਿਸ ਗੱਲ ਦਾ?
ਉਹ ਜੀਤਾ, ਜਿਹੜੀ ਗੱਲ ਕਰਨੀ ਹੁੰਦੀ ਨਾ, ਸਾਫ਼-ਸਾਫ਼ ਕਰਿਆ ਕਰ। ਅੱਧੀ ਜੀ ਆਣ ਕੇ ਗੱਲ ਕਰ ਦਿੰਨੀ ਆ ਤੇ ਮੇਰਾ ਸਾਹ ਸੁੱਕਣੇ ਪਾੜਦੀ ਆ ਤੂੰ।
ਅੱਛਾ, ਤੇ ਜਿਹੜੀ ਮਾਫੀ ਮੰਗਾਈ ਭੈਣ ਕੋ, ਉਹਦਾ ਕੀ?
ਵੇਖ ਜੀਤਾ, ਤੈਨੂੰ ਚੰਗਾ ਭਲਾ ਪਤਾ ਵਾ ਵੀ ਮੈਂ ਉਹ ਗੱਲ ਜਿਹੜੀ ਆ ਕਿਹੜੇ ਹਾਲਾਤਾਂ ਵਿੱਚ ਕੀਤੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਕਿਹੜਾ ਮਾਫੀ ਮੰਗ ਲਈ? ਤੂੰ ਵੀ ਗੱਲ ਗੋਲ-ਮੋਲ ਹੀ ਕਰ ਛੱਡੀ।
ਉਹ ਤੇ ਮੇਰਾ ਹੀ ਦਿਮਾਗ ਕੰਮ ਕਰ ਗਿਆ ਤੇ ਮੈਂ ਗੱਲ ਨੂੰ ਘੁਮਾ ਇਸ ਤਰੀਕੇ ਨਾਲ ਲਿਆ ਵੀ ਨਾ ਹੀ ਮੈਨੂੰ ਮਾਫੀ ਮੰਗਣੀ ਪਏ, ਪਰ ਤੁਸੀਂ ਤੇ ਕੋਈ ਕਸਰ ਨਾ ਨਾ ਛੱਡੀ ਮੈਨੂੰ ਝੁਕਾਉਣ ਵਾਸਤੇ।
ਉਹ ਕੁਛ ਨਹੀਂ ਵਿਗੜਿਆ ਚੰਗਾ, ਇੰਨੀ ਕੀ ਗੱਲ ਕਰਨ ਨਾਲ ਕੋਈ ਸਾਡਾ ਨੁਕਸਾਨ ਨਹੀਂ ਹੋ ਗਿਆ। ਤੇ ਜੇ ਉਹ ਆਪਣੀ ਗੱਲ ਤੇ ਅੜ ਜਾਂਦੀ ਨਾ ਵੀ ਸਾਨੂੰ ਹਿੱਸਾ ਦਿਓ, ਤੇ ਫਿਰ ਕਿੱਧਰ ਨੂੰ ਜਾਣਾ ਸੀ ਤੂੰ?
ਚੱਲ 100 ਤਰੀਕੇ ਨਾਲ ਗੱਲਾਂ ਕਰਨ ਦਾ ਹੋਰ ਵੀ ਹੁੰਦਾ ਵਾ ਕੰਮ, ਵੀ ਆਹ ਤਰੀਕੇ ਨਾਲ ਕਰ ਲਓ, ਆਹ ਤਰੀਕੇ ਨਾਲ ਕਰ ਲਓ। ਬਾਈ ਚਾਂਸ ਜੇ ਕਹਿ ਦਿੰਦੀ ਵੀ ਮੇਰੇ ਕੋਲ ਮਾਫੀ ਮੰਗੇਗੀ ਹੱਥ ਜੋੜ ਕੇ ਜਾਂ ਕੰਨ ਫੜ ਕੇ, ਤੇ ਫੇਰ ਹੀ ਆ।
ਉਹ ਮੇਰੀ ਭੈਣ ਆ, ਮੈਂ ਜਾਣਦਾ ਉਹਨੂੰ, ਮੈਨੂੰ ਪਤਾ ਉਹਦੇ ਸੁਭਾਅ ਦਾ। ਇਹੋ ਜਿਹਾ ਕੰਮ ਨਹੀਂ ਉਹਨੇ ਕਰਨਾ ਕਦੀ ਵੀ।
ਅੱਛਾ, ਬੜਾ ਪਤਾ ਸੁਭਾਅ ਦਾ। ਇੰਨਾ ਤਾਂ ਤੁਹਾਨੂੰ ਪਤਾ ਹੀ ਉਹਨੇ ਰਿਸ਼ਤੇ ਨੂੰ ਹਾਂ ਕਰਨੀ ਕਿ ਨਾ ਕਰਨੀ, ਇਹ ਤਾਂ ਪਤਾ ਨਹੀਂ ਤੁਹਾਨੂੰ ਲੱਗਿਆ।
ਓਏ ਉਹਦੀ ਮਰਜ਼ੀ ਸੀ, ਉਹਨੇ ਹਾਂ ਕਰਨੀ ਕਿ ਨਹੀਂ ਕਰਨੀ, ਪਰ ਵੱਖ ਹੋਣ ਬਾਰੇ ਉਹ ਕਦੀ ਸੋਚ ਵੀ ਨਹੀਂ ਸਕਦੀ।
ਆਹੋ, ਮਰਜ਼ੀ ਹੀ ਇੱਥੇ ਉਹਦੀ, ਮੰਨੋ ਜਾਂ ਨਾ ਮੰਨੋ, ਮੇਰੇ ਦਬਕੇ ਦਾ ਅਸਰ ਹੋਇਆ, ਫੇਰ ਹੀ ਉਹਨੇ ਹਾਂ ਕੀਤੀ ਆ।
ਆ ਵਜੀਤਾ, ਤੇਰੇ ਹੱਥ ਜੋੜੇ। ਠੀਕ ਆ ਬਾਬਾ, ਤੇਰੀ ਧਮਕੀ ਦਾ ਉੱਤੇ ਅਸਰ ਹੋਇਆ, ਪਰ ਮਾਮਲਾ ਤਾਂ ਸੈੱਟ ਹੋ ਗਿਆ ਨਾ, ਮੰਨ ਤੇ ਗਈ ਨਾ ਉਹ ਵਿਆਹ ਨੂੰ। ਹੁਣ ਇਹ ਗੱਲ ਛੱਡ ਤੂੰ, ਮੈਨੂੰ ਇਹ ਗੱਲ ਦੱਸ ਵੀ ਆ ਬਬਲੂ ਦਾ ਕੀ ਕਰਨਾ ਵਾ? ਹਰ ਵਾਰ ਜਦੋਂ ਵੀ ਆਉਂਦਾ ਵਾ, ਕੋਈ ਨਾ ਕੋਈ ਚੀਜ਼ ਇਹਦੀ ਗਵਾਚੀ ਹੁੰਦੀ ਹੈ। ਤੈਨੂੰ ਕੀ ਲੱਗਦਾ ਵਾ, ਸੱਚ ਬੋਲਦਾ ਕਿ ਝੂਠ ਹੈ?
ਲੈ, ਹੋ ਗਿਆ ਨਾ ਭੈਣ ਦੀਆਂ ਗੱਲਾਂ ਦਾ ਅਸਰ, ਆਪਣੇ ਮੁੰਡੇ ਤੇ ਸ਼ੱਕ ਕਰਨ ਡੈ ਪਏ।
ਤੇ ਗੱਲ ਹੈ ਹੀ ਸ਼ੱਕ ਕਰਨ ਵਾਲੀ ਆ। ਉਹ ਅਸੀਂ ਉਹਦੀਆਂ ਗੱਲਾਂ ਨੂੰ ਲਾਏ ਨੇ ਲਾੜ ਵਿੱਚ, ਤੇ ਅਗਲੀ ਨੇ ਉਹਦੀ ਗੱਲ ਫੜ ਲਈ ਆ ਵੀ ਹੋ ਸਕਦਾ ਇਹ ਝੂਠ ਹੀ ਬੋਲਣ ਡਿਆ ਹੋਵੇ, ਜਾਣ ਕੇ ਬਹਾਨੇਬਾਜ਼ੀ ਮਾਰਨ ਡਿਆ ਹੋਵੇ।
ਨਹੀਂ, ਇਹਦੇ ਚ ਬਹਾਨੇਬਾਜ਼ੀ ਵਾਲੀ ਕਿਹੜੀ ਗੱਲ ਆ? ਹੋਸਟਲ ਵਿੱਚ 100 ਤਰ੍ਹਾਂ ਦੇ ਮੁੰਡੇ ਰਹਿੰਦੇ ਆ, ਕੋਈ ਕਿਸੇ ਤਰ੍ਹਾਂ ਦਾ, ਕੋਈ ਕਿਸੇ ਤਰ੍ਹਾਂ ਦਾ। ਉੱਥੇ ਕਿਸੇ ਦਾ ਮਨ ਥੋੜੀ ਪੜਿਆ ਹੁੰਦਾ ਵਾ ਵੀ ਕਿਸੇ ਦੇ ਮਨ 'ਚ ਕੀ ਆ। ਨਾਲੇ ਮੈਂ ਨਾ ਆਪਣੇ ਮੁੰਡੇ ਨੂੰ ਚੰਗੀ ਸਿੱਖਿਆ ਦਿੱਤੀ ਆ, ਪੂਰੀ ਤਰ੍ਹਾਂ ਚੰਡ ਕੇ ਰੱਖਿਆ ਵਾ ਵੀ ਪੁੱਤਰਾ, ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚੋਰੀ ਚਕਾਰੀ ਵਾਲਾ, ਨਹੀਂ ਤੇ ਮਾਵਾਂ ਨੇ ਨਾ ਭੂਏ ਚੜਾ ਰੱਖੇ ਆ ਮੁੰਡੇ ਆਪਣੇ।
ਉਹ ਤੂੰ ਰਹਿਣ ਦੇ, ਮੈਨੂੰ ਪਤਾ ਜਿੰਨਾ ਕੁ ਤੂੰ ਚੰਡ ਕੇ ਰੱਖਿਆ ਵਾ। ਨਾਲੇ ਹੁਣ ਨਾ ਤੇਰੇ ਤੋਂ ਜ਼ਿਆਦਾ ਅਗਲਾ ਹੋਸਟਲ 'ਚ ਰਹਿੰਦਾ ਵਾ, 100 ਤਰ੍ਹਾਂ ਦੀ ਮੱਤ ਮਿਲਦੀ ਉੱਥੇ। ਤੂੰ ਘਰ 'ਚ ਇੱਕ ਜਣੀ ਮੱਤ ਦੇਂਗੀ ਨਾ, ਉੱਥੇ 20 ਤਰ੍ਹਾਂ ਦੀਆਂ ਮੱਤਾਂ ਮਿਲਣੀਆਂ ਉਹਨੂੰ, ਤੇ ਉਹਨੇ ਉਹ ਕਰਨਾ ਵਾ ਜੋ ਅਗਲੇ ਕਹਿਣਗੇ। ਜਿੰਨਾ ਵਿੱਚ ਰਹਿੰਦਾ ਵਾ ਨਾ, ਉਹੋ ਜਿਹਾ ਸੁਭਾਅ ਹੋ ਜਾਣਾ ਉਹਦਾ ਵੀ।
ਤੁਸੀਂ ਮੰਨੋ ਜਾਂ ਨਾ ਮੰਨੋ, ਮੁੰਡਾ ਤੇ ਮੇਰਾ ਪੂਰੇ ਕਹਿਣੇ 'ਚ ਵਾ, ਚੰਗਾ? ਤੇ ਤੁਸੀਂ ਆਪਣੀ ਭੈਣ ਮਗਰ ਲਾ ਕੇ ਜਿੰਨੇ ਮਰਜ਼ੀ ਉੱਤੇ ਇਲਜ਼ਾਮ ਲਾਈ ਜਾਓ ਹਾਂ।
ਅੱਛਾ, ਹੁਣ ਮੈਂ ਭੈਣ ਮਗਰ ਲੱਗ ਗਿਆ। ਪਹਿਲਾਂ ਮੈਂ ਤੇਰੇ ਮਗਰ ਲੱਗਾ ਸੀ, ਹੁਣ ਭੈਣ ਮਗਰ ਹੋ ਗਿਆ ਹਨਾ। ਤੈਨੂੰ ਤਾਂ ਬਸ ਬਹਾਨਾ ਹੀ ਚਾਹੀਦਾ ਮੇਰੇ ਦੁਆਲੇ ਹੋਣ ਦਾ ਕੋਈ ਨਾ ਕੋਈ।
ਐਡੇ ਤੁਸੀਂ ਕਿਤੇ।
ਤੁਸੀਂ ਨਾ ਦੋਵਾਂ ਜਾਣਿਆਂ ਨੇ ਮੈਨੂੰ ਸੁੱਕਣੇ ਪਾਇਆ ਵਾ। ਉਹਦੇ ਕੋਲ ਜਾਵਾਂ, ਉਹ ਕਹਿੰਦੀ ਘਰ ਦੀ ਦੇ ਮਗਰ ਲੱਗਾ ਵਾ, ਤੇ ਜੇ ਤੇਰੇ ਲਾਗੇ ਆ ਕੇ ਖਲੋਵਾਂ, ਤੂੰ ਕਹਿੰਦੀ ਭੈਣ ਦੀ ਗੱਲ ਮੰਨਦਾ ਵਾ। ਲੱਕੋਂ ਫਾਹੇ ਆਇਆ ਮੈਂ ਤੇ।
ਬੱਲੇ, ਬੜੀ ਹਿੰਮਤ ਆਈ ਅੱਜ ਤਾਂ। ਕੋਈ ਨਾ, ਜਿਹਦੇ ਮਗਰ ਲੱਗ ਕੇ ਹਿੰਮਤ ਆਈ ਹੈ ਨਾ, ਉਹਨੇ ਤੇ ਗਲੋਂ ਲੱਥ ਜਾਣਾ ਛੇਤੀ। ਤੇ ਕੋਈ ਨਹੀਂ, ਬਾਅਦ ਚ ਕਰ ਲਾਂਗੇ ਤੁਹਾਡਾ ਵੀ ਇਲਾਜ।
ਕਵਲ, ਆ ਗਿਆ ਵਾ?
ਆ ਗਿਆ।
ਤੈਨੂੰ ਇੱਕ ਖੁਸ਼ਖਬਰੀ ਦੱਸਾਂ?
ਦੱਸੋ।
ਉਹ ਕੁੜੀ ਮੰਨ ਗਈ ਆ।
ਅੱਛਾ।
ਆਹੋ, ਕਿੰਨੀ ਖੁਸ਼ੀ ਵਾਲੀ ਗੱਲ ਆ।
ਚਲੋ ਚੰਗਾ ਹੋਇਆ ਮੰਨ ਗਈ ਆ ਤੇ।
ਹੁਣ ਤੂੰ ਨਾ ਕੋਈ ਤਿੜ ਫਿੜ ਕਰੀਂ।
ਮੈਂ ਕਾਹਤੋਂ ਤਿੜਫੜ ਕਰਨੀ ਆ? ਮੈਂ ਤਾਂ ਇੰਨੀ ਗੱਲ ਤੁਹਾਨੂੰ ਆਪ ਆਖੀ ਸੀ।
ਕਿ ਮੈਂ ਤੇ ਹੁਣ ਇਹਦੇ ਨਾਲ ਹੀ ਵਿਆਹ ਕਰਾਉਣਾ।
ਵੇ ਸ਼ੁਕਰ ਆ, ਸ਼ੁਕਰ ਉਹ ਪਰਮਾਤਮਾ ਦਾ, ਤੇਰੇ ਵੀ ਕਿਤੇ ਸੰਜੋਗ ਖੁੱਲੇ ਆ।
ਚਲੋ ਖੁੱਲ ਗਏ ਹੁਣ ਸੰਜੋਗ। ਹੁਣ ਮੈਂ ਇੱਕ ਗੱਲ ਡਿਆ ਸੀ ਸੋਚਣ।
ਕੀ ਸੋਚ?
ਆਪਾਂ ਇਦਾਂ ਕਰੀਏ ਕਿ ਹੁਣ ਚਲੋ ਜੇ ਮੇਰਾ ਵਿਆਹ ਹੋ ਜਾਣਾ ਵਾ ਤੇ ਅਸੀਂ ਇੱਕੋ ਮੋਟਰਸਾਈਕਲ ਤੇ ਡਏ ਆ ਗੁਜ਼ਾਰਾ ਕਰਨ, ਇੱਕ ਗੱਡੀ ਲੈ ਲਈਏ।
ਤੇ ਲੈ ਲਓ ਗੱਡੀ, ਸਗੋਂ ਸਾਰਾ ਪਰਿਵਾਰ ਜਾਇਆ ਕਰਾਂਗੇ ਤੇਰੇ ਸਹੁਰੇ।
ਚੱਲ ਠੀਕ ਆ ਫਿਰ, ਮੈਂ ਫਿਰ ਹੁਣ ਗੱਡੀ ਦੀ ਫਿਰ ਕਰ ਲੈਣੀ ਆ ਗੱਲਬਾਤ, ਤੇ ਫਿਰ ਮੈਂ ਵਿੱਕੀ ਨਾਲ ਨਹੀਂ ਕੋਈ ਵੀ ਸਲਾਹ ਕਰਨੀ, ਕਿਉਂਕਿ ਚੀਜ਼ ਤੇ ਚਾਹੀਦੀ ਆ ਘਰ। ਸਹੀ ਆ।
ਹੋਰ ਉਹਦੇ ਸਹੁਰੇ ਵੀ ਜਾਇਆ ਕਰਾਂਗੇ, ਤੇਰੇ ਸਹੁਰੇ ਵੀ ਜਾਇਆ ਕਰਾਂਗੇ, ਸਾਰਾ ਸਾਰਾ ਪਰਿਵਾਰ ਜਾਇਆ ਕਰਾਂਗੇ।
ਚਲੋ ਠੀਕ ਆ, ਗੱਡੀ ਲੈ ਲੈਨੇ ਆ, ਪਹਿਲਾਂ ਇਹਦੇ ਹੀ ਸਹੁਰੇ ਚੱਲ ਜਾਂਗੇ।
ਚੱਲ ਵਧੀਆ ਹੋ ਗਿਆ। ਚੱਲ ਠੀਕ ਆ ਫਿਰ, ਪਾਣੀ ਪੂਣੀ ਪੀਣਾ ਈ?
ਚੰਗਾ। ਨਹੀਂ, ਪਾਣੀ ਨਹੀਂ ਮੈਂ ਪੀਣਾ। ਕੀ ਫਾਇਦਾ ਹੋਇਆ ਹੁਣ ਤੇਰੇ ਹਾਂ ਕਰਨ ਦਾ? ਪਹਿਲਾਂ ਤੂੰ ਮੇਰੀ ਪਸੰਦ ਸੀ ਤੇ ਹੁਣ ਤੂੰ ਮੇਰੀ ਜਿੱਦ, ਤੇ ਹੁਣ ਤੇਰੀ ਕਦਰ ਵੀ ਤੇ ਮੈਂ ਉਨੀ ਕੀ ਕਰਨੀ ਆ ਨਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵਧੀਆ ਵਧੀਆ, ਤੁਸੀਂ ਆਪਣੇ ਸੁਣਾਓ?
ਅਸੀਂ ਵੀ ਠੀਕ ਠਾਕ।
ਆ ਜਾਓ ਇੱਧਰ। ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ।
ਨਹੀਂ ਭੈਣ ਜੀ, ਪਾਣੀ ਨਹੀਂ ਪੀਣਾ ਹੈਗਾ, ਹੈ ਨਹੀਂ ਨਹੀਂ ਤੇ ਆਜੋ ਤੁਸੀਂ ਬਹੋ, ਗੱਲਾਂ ਬਾਤਾਂ ਕਰੀਏ।
ਹੋਰ ਸੁਣਾਓ ਫਿਰ?
ਸਭ ਠੀਕ ਠਾਕ, ਵਧੀਆ। ਆ ਲਓ ਭੈਣ ਜੀ, ਮੂੰਹ ਮਿੱਠਾ ਕਰੋ।
ਭੈਣ ਜੀ, ਇਹ ਡੱਬਾ ਕਿਹੜੀ ਖੁਸ਼ੀ 'ਚ?
ਭੈਣ ਜੀ, ਅਸੀਂ ਗੱਡੀ ਲਈ ਆ ਤੇ ਨਾਲੇ ਮੁੰਡੇ ਦਾ ਵਿਆਹ ਪੱਕਾ ਕੀਤਾ ਸੁੱਖ ਨਾਲ।
ਲੈ। ਫੇਰ ਤੇ ਤੁਹਾਨੂੰ ਦੋਹਰੀਆਂ ਦੋਹਰੀਆਂ ਵਧਾਈਆਂ, ਗੱਡੀ ਦੀ ਵਧਾਈ, ਮੁੰਡੇ ਦੇ ਵਿਆਹ ਦੀ ਵਧਾਈ।
ਤੁਹਾਨੂੰ ਵੀ ਵਧਾਈਆਂ ਭੈਣ ਜੀ, ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਚਲੋ ਸ਼ੁਕਰ ਆ ਵਾਹਿਗੁਰੂ ਦਾ, ਹੈ ਮਹਾਰਾਜ ਨੇ ਕਿਤੇ ਵਧਾਈਆਂ ਵਾਲਾ ਕੰਮ ਕੀਤਾ ਆ।
ਹੋਰ ਕੀ।
ਮੈਂ ਤੁਹਾਡੇ ਵਾਸਤੇ ਭੈਣ ਜੀ ਚਾਹ ਲਿਆਉਣੀ ਆ ਬਣਾ ਕੇ, ਹੁਣ ਚਾਹ ਤੋਂ ਨਾ ਮਨਾ ਕਰ ਦਿਓ, ਠੀਕ ਆ?
ਨਹੀਂ ਨਹੀਂ, ਚਾਹ ਤੇ ਪੀਵਾਂਗੇ।
ਮੈਂ ਵੀ ਮੰਮੀ ਨਾਲ ਨਾ ਚਾਹ ਪਾਣੀ ਬਣਵਾ ਕੇ ਲਿਆਉਣੀ ਆ।
ਜਾਓ ਜੀ।
ਵੇਖ ਲਾ, ਧੀਆਂ ਨੂੰ ਕਿੰਨਾ ਹੁੰਦਾ ਵੀ ਮਾਵਾਂ ਨਾਲ ਹੈਲਪ ਕਰਾਈਏ।
ਤੁਹਾਡੀ ਧੀ ਵੀ ਤੇ ਕਰਦੀ ਆ ਆਣ ਕੇ ਹੈਲਪ, ਮੇਰੇ ਦੁਆਲੇ ਹੋਣਾ ਹੁੰਦਾ ਜਦੋਂ ਉਹਨੇ।
ਦੁਆਲੇ ਤੇਰੇ ਕਿੱਥੋਂ ਹੁੰਦੀ ਆ? ਤੇਰੇ ਨਾਲ ਤੇ ਮੋਹ ਇੰਨਾ ਕਰਦੀ ਆ।
ਮੋਹ ਹੀ ਇੰਨਾ ਜ਼ਿਆਦਾ ਕਰ ਜਾਂਦੀ ਆ ਨਾ, ਸੁਣਾ ਜਾਂਦੀ ਆ ਮੈਨੂੰ ਜਿੰਨੀਆਂ ਹੁੰਦੀਆਂ ਉਹਦੇ ਕੋਲ।
ਚੱਲ ਕੋਈ ਨਹੀਂ, ਫਿਰ ਤੇਰੀ ਵੱਡੀ ਭੈਣ ਜੀ ਹੋਈ।
ਇਹ ਨਹੀਂ ਬਾਜ਼ ਆ ਸਕਦਾ ਆਪਣੀਆਂ ਆਦਤਾਂ ਤੋਂ, ਇੱਥੇ ਆਣ ਕੇ ਵੀ ਆਪਣੀਆਂ ਘੜੂਸਾਂ ਛੱਡੀ ਜਾਂਦਾ।
ਹੋਰ ਸੁਣਾਓ ਮੰਮੀ, ਕਿੱਦਾਂ ਤੁਸੀਂ, ਠੀਕ ਠਾਕ ਜੇ?
ਹਾਂ, ਮੈਂ ਠੀਕ ਠਾਕ ਆ।
ਹੁਣ ਤੇ ਨਹੀਂ ਪੀੜ ਹੁੰਦੀ ਲੱਤਾਂ ਨੂੰ?
ਨਾ ਨਾ, ਹੁਣ ਬਹੁਤ ਵਧੀਆ ਮੇਰਾ ਸਰੀਰ।
ਤੇ ਕਿੱਦਾਂ, ਆਉਂਦਾ ਵੀਰ ਦਾ ਫੋਨ?
ਹਾਂ, ਵੀਰ ਤੇਰੇ ਦਾ ਫੋਨ ਆਉਂਦਾ ਆ।
ਤੇ ਨਿੱਕਾ ਜਿਹਾ?
ਨਿੱਕਾ ਜਿਹਾ ਵੀ ਠੀਕ ਠਾਕ ਆ।
ਮੰਮੀ, ਮੈਨੂੰ ਨਾ ਤੁਹਾਡੀ ਫਿਕਰ ਜਿਹੀ ਲੱਗੀ ਰਹਿੰਦੀ ਆ, ਤੁਸੀਂ ਇੱਥੇ ਇਕੱਲੇ ਹੁੰਦੇ ਜੇ, ਤੇ ਤੁਸੀਂ ਭਾਬੀ ਨੂੰ ਕਹੋ ਹਾਂ ਨਿੱਕੇ ਜਿਹੇ ਨੂੰ ਲੈ ਕੇ ਇੱਥੇ ਆ ਜਾਣ।
ਲੈ ਹਾਂ, ਤੂੰ ਮੇਰੀ ਫਿਕਰ ਨਾ ਕਰਿਆ ਕਰ। ਤੈਨੂੰ ਪਤਾ ਹੀ ਆ, ਜਦੋਂ ਵੱਡੇ ਵੱਡੇ ਬਾਹਰ ਦੇ ਮੁਲਕਾਂ 'ਚ ਚੱਲ ਜਾਣ ਤੇ ਉਦੋਂ ਫਿਰ ਬਾਹਰੋਂ ਕੌਣ ਆਉਂਦਾ ਆ? ਪਤਾ ਤੇ ਤੈਨੂੰ ਚੰਗਾ ਭਲਾ ਹੈਗਾ ਵਾ, ਹੁਣ ਉਹਨਾਂ ਆਉਣਾ ਦੱਸ ਉੱਥੋਂ ਕੈਨੇਡਾ ਤੋਂ?
ਪਤਾ ਵਾ ਮੈਨੂੰ, ਪਰ ਮੈਨੂੰ ਤੁਹਾਡੀ ਵੀ ਫਿਕਰ ਆ। ਫਿਰ ਕੀ ਆ, ਤੁਸੀਂ ਵੀਰ ਨੂੰ ਕਹੋ ਹਾਂ ਕਿ 2-4 ਸਾਲਾਂ ਲਈ ਇੱਥੇ ਭੇਜ ਦੇਣ ਉਹਨਾਂ ਨੂੰ।
ਲੈ ਦੱਸ, ਤੂੰ ਤੇ ਕਰਦੀ ਆ ਕਮਲੀਆਂ ਗੱਲਾਂ। ਹੁਣ ਉਹ ਉੱਥੇ ਕੰਮ ਕਰਨ ਡਏ ਆ, ਉਹਨਾਂ ਆਪਣਾ ਵੇਖਣਾ ਆ, ਇੱਧਰ ਕੌਣ ਆਉਂਦਾ ਜਦੋਂ ਇੱਕ ਵਾਰੀ ਬਾਹਰ ਚੱਲ ਜੇ?
ਚਲੋ ਕੋਈ ਗੱਲ ਨਹੀਂ, ਤੁਹਾਡਾ ਨਹੀਂ ਜੀ ਕਰਦਾ ਕਿ ਉਹ ਇੱਥੇ ਆਉਣ?
ਲੈ ਹਾਂ ਦੱਸ, ਹੁਣ ਮੇਰੇ ਜੀ ਵੱਲ ਉਹਨਾਂ ਵੇਖਣਾ ਵਾ ਕਿ ਉਹਨਾਂ ਆਪਣਾ ਕੰਮ ਵੇਖਣਾ ਆ? ਚੱਲ ਤੂੰ ਇਹਨਾਂ ਗੱਲਾਂ ਨੂੰ ਛੱਡ, ਮੈਨੂੰ ਤਾਂ ਇੰਨੀ ਬੜੀ ਖੁਸ਼ੀ ਆ ਵੀ ਮੇਰੀ ਧੀ ਗੱਡੀ ਵਾਲੀ ਬਣ ਗਈ ਆ। ਜਦੋਂ ਤੂੰ ਮੋਟਰਸਾਈਕਲ ਤੇ ਆਉਂਦੀ ਹੁੰਦੀ ਸੀ ਨਾ, ਸੱਚੀ ਮੇਰੇ ਜੀ ਨੂੰ ਬੜਾ ਹੀ ਖੁਸ਼ ਹੁੰਦਾ ਹੁੰਦਾ ਸੀ। ਮੈਂ ਇਹੋ ਸੋਚਣਾ ਵੀ ਮਾਹੌਲ ਤੇ ਚੰਗੇ ਨਹੀਂਗੇ, ਕਿਤੇ ਕੋਈ ਝਰੂਟ ਮਾਰੇ ਤੇ ਖੋਹ ਕੇ ਸਾਰਾ ਕੁਛ ਹੀ ਲੈ ਜੇ। ਆ ਹੁਣ ਗੱਡੀ ਦਾ ਤੇ ਕੋਠੇ ਵਾਲਾ ਹੀ ਹਿਸਾਬ ਆ, ਨਾ ਕਿਤੇ ਛਿੱਟ ਕਣੀ ਦਾ ਡਰ, ਨਾ ਕਿਤੇ ਠੰਡ ਦਾ ਡਰ। ਮੈਨੂੰ ਬੜੀ ਖੁਸ਼ੀ ਹੋਈ ਉਹ ਗੱਡੀ ਵੱਲ ਵੇਖ ਕੇ, ਬੜੀ ਸੋਹਣੀ ਗੱਡੀ ਉਹ ਮੇਰੀ ਧੀ ਦੀ।
ਹਾਂਜੀ ਹਾਂਜੀ ਮੰਮੀ।
ਪਰ ਮੈਂ ਇੱਕ ਗੱਲੋਂ ਬੜੀ ਨਾਰਾਜ਼ ਵਾਂ।
ਕਿਉਂ?
ਕਿਉਂਕਿ ਜਿੱਦਾਂ ਤੁਸੀਂ ਆਉਣਾ ਸੀ, ਤੁਹਾਡਾ ਫਰਜ਼ ਹੀ ਮੈਨੂੰ ਫੋਨ ਲਾਉਂਦੇ ਹੋ, ਮੈਨੂੰ ਤੁਸੀਂ ਦੱਸਦੇ, ਮੈਂ ਆਉਂਦਿਆਂ ਨੂੰ ਕੋਈ ਤਿਆਰੀ ਕਰਕੇ ਰੱਖਦੀ।
ਓਹੋ ਮੰਮੀ, ਮੈਂ ਤੇ ਲੱਗੀ ਸੀ ਤੁਹਾਨੂੰ ਫੋਨ ਲਾਉਣ, ਵੱਡੇ ਵੀਰ ਜੀ ਨੇ ਮਨਾ ਕਰ ਦਿੱਤਾ ਕਿ ਨਹੀਂ ਦੱਸਣਾ, ਕਹਿੰਦੇ ਕਿੱਥੇ ਉਹਨਾਂ ਨੂੰ ਖੇਚਲ ਪਾਵਾਂਗੇ।
ਲੈ ਦੱਸ, ਖੇਚਲ ਵਾਲੀ ਕਿਹੜੀ ਗੱਲ ਸੀ? ਦੱਸਣਾ ਤੇ ਚਾਹੀਦਾ ਹੀ ਆ ਨਾ ਭੈਣ ਭਰਾ ਨੂੰ।
ਚਲੋ ਕੋਈ ਗੱਲ ਨਹੀਂ, ਫਿਰ ਕੀ, ਆ ਤੇ ਗਏ ਹੀ ਆ ਨਾ।
ਨਹੀਂ, ਓਦਾਂ ਇੱਕ ਗੱਲ ਹੀ ਓ, ਮੈਨੂੰ ਤੇਰੇ ਵੱਡੇ ਵੀਰ ਦਾ ਸੁਭਾਅ ਬੜਾ ਚੰਗਾ ਲੱਗਾ ਈ। ਨਾ ਤੇ ਉਹ ਕਿਸੇ ਨੂੰ ਖੇਚਲ ਹੀ ਦਿੰਦਾ ਈ ਓ, ਤੇ ਕੂੰਦਾ ਬੋਲਦਾ ਵੀ ਇੰਨੀ ਇੱਜ਼ਤ ਦੇ ਨਾਲ ਆ, ਕਿਤੇ ਸੱਚੀ ਇੰਨਾ ਉਹਦੇ ਵਿੱਚ ਪਿਆਰ ਵਾ। ਜਦੋਂ ਮੈਂ ਇੱਕ ਦੋ ਵਾਰੀ ਵੇਖਾ ਤੁਹਾਡੇ ਕੋਲ ਜਿੱਦਾਂ ਜਾਨੀ ਵੀ ਆ ਨਾ, ਬੜੇ ਹੀ ਪਿਆਰ ਨਾਲ ਸਤਿ ਸ੍ਰੀ ਅਕਾਲ ਬੁਲਾਉਂਦਾ, ਬੜੀ ਇੱਜ਼ਤ ਨਾਲ ਸੱਚੀ ਬਹਿ ਜਾ ਖਲੋ ਜਾ ਕਹਿੰਦਾ ਵਾ। ਮੈਨੂੰ ਇਹ ਮੁੰਡਾ ਚੰਗਾ ਹੀ ਬੜਾ ਲੱਗਦਾ ਆ।
ਪਰ ਮੈਨੂੰ ਤੇਰੀ ਸੱਸ ਦਾ ਆਹ ਕੰਮ ਨਹੀਂ ਚੰਗਾ ਲੱਗਾ।
ਕਿਹੜਾ ਕੰਮ?
ਵਧਾਈਆਂ ਦੋ ਬਣੀਆਂ ਤੇ ਡੱਬਾ ਇੱਕੋ ਲਮਕਾਉਂਦੀ ਆਉਣ ਡਈ ਇਦਾਂ ਕਰਕੇ, ਉਹ ਵੀ ਗੁਲਾਬ ਜਾਮਨੂਆਂ ਦਾ। ਜੇ ਇੱਕ ਹੀ ਲਿਆਉਣਾ ਸੀ ਤੇ ਚੱਜ ਸਵਾਦ ਦਾ ਲੈ ਆਉਂਦੀ, ਬਰਫੀ ਦਾ ਲਿਆਉਂਦੀ ਕੋਈ ਵਧੀਆ ਜਿਹਾ।
ਉਹ ਮੰਮੀ, ਸੱਸ ਮੇਰੀ ਤੇ ਚੰਗੀ ਬੜੀ ਆ।
ਜਾ ਨੀ, ਸਵਾਹ ਚੰਗੀ ਉਹ ਸੱਸ ਤੇਰੀ, ਐਵੇਂ ਉਹਦੀਆਂ ਸਿਫਤਾਂ ਕਰੀ ਜਾਂਦੀ ਆ।
ਉਹ ਜਿਹੜੀਆਂ ਸਿਫਤਾਂ ਤੁਸੀਂ ਕਰਨ ਦੇ ਨਾ, ਸਾਡੇ ਘਰ ਦੇ ਵਿੱਚ ਉਹੀਓ ਗੱਲਾਂ ਨਹੀਂ ਚੰਗਾ, ਬਾਕੀ ਸਾਰੇ ਜੀ ਚੰਗੇ ਆ। ਇਹਦੀ ਮੁਖਤਿਆਰੀ ਜ਼ਿਆਦਾ ਚੱਲਦੀ ਆ, ਆ ਜਿਹੜਾ ਨਾਲ ਆਇਆ ਵਾ। ਮੰਮੀ, ਸੱਚ ਦੱਸਾਂ ਨਾ ਤੇ ਮੈਂ ਨਹੀਂ ਸੀ ਚਾਹੁੰਦੀ ਆਪਣੇ ਘਰ ਦਾ ਭੇਤ ਖੋਲ੍ਹਣਾ, ਪਰ ਜੇ ਤੁਸੀਂ ਮੇਰੀ ਸੱਸ ਨੂੰ ਮਾੜਾ ਕਹਿਣ ਦੇ ਨਾ ਤੇ ਤੁਹਾਨੂੰ ਮੈਂ ਸੱਚੀ ਗੱਲ ਦੱਸ ਵੀ ਦਿੰਦੀ ਆ। ਜਿਹੜਾ ਭਾਜੀ ਆ ਨਾ, ਇਹ ਦੱਸਾਂ ਕੀ ਕਰਦਾ ਵਾ? ਹੁਣ ਡੱਬਾ ਵੀ ਇਹ ਆਪ ਲੈ ਕੇ ਆਇਆ, ਮੰਮੀ ਦੀ ਥੋੜ੍ਹਾ ਇਹਨੇ ਚੱਲਣ ਦਿੱਤੀ ਆ। ਜੋ ਲੀੜਾ ਕੱਪੜਾ ਲਿਆਉਣਾ, ਸੌਦਾ ਪੱਤਾ ਲਿਆਉਣਾ, ਸਾਰਾ ਕੁਝ ਇਹਦੇ ਕਹਿਣ ਤੇ ਹੁੰਦਾ ਵਾ।
ਜਾ ਨੀ, ਮੈਂ ਨਹੀਂ ਮੰਨਦੀ ਇਸ ਗੱਲ ਨੂੰ ਵੀ ਇਹ ਮੁੰਡਾ ਮਾੜਾ ਹੋਵੇਗਾ। ਇਹ ਤੇ ਮੁੰਡਾ ਮੈਨੂੰ ਚੰਗਾ ਹੀ ਬੜਾ ਲੱਗਦਾ ਵਾ।
ਉਹ ਸਾਰਿਆਂ ਨੂੰ ਇਦਾਂ ਹੀ ਲੱਗਦਾ। ਜਦੋਂ ਮੈਂ ਨਵੀਂ ਨਵੀਂ ਵਿਆਹੀ ਗਈ ਸੀ, ਮੇਰੀ ਤੇ ਆਪ ਵਿੱਕੀ ਨਾਲ ਲੜਾਈ ਹੁੰਦੀ ਸੀ ਇਸੇ ਗੱਲ ਤੋਂ। ਫਿਰ ਵਿੱਕੀ ਨੇ ਮੈਨੂੰ ਦੱਸਿਆ ਕਿ ਨਹੀਂ, ਇਹ ਬਸ ਸਾਹਮਣੇ ਦਿਖਦਾ ਕੁਛ ਆ ਪਰ ਢਿੱਡੋਂ ਇਹ ਕੁਛ ਆ, ਇਹਦੇ ਢਿੱਡ 'ਚ ਬੜੀ ਕਾਲੋਂ ਆ, ਬੜੀ ਮੈਲ ਆ।
ਜਾ ਨੀ, ਐਵੇਂ ਨਾ ਉਹਨੂੰ ਬੁਰਾ ਭਲਾ ਕਹੀ ਜਾ।
ਉਹ ਮੰਮੀ, ਤੁਸੀਂ ਨਹੀਂ ਫਿਰ ਸਮਝਣਾ, ਆਪੇ ਤੁਹਾਨੂੰ ਲੱਗ ਹੀ ਜਾਣਾ ਫਿਰ ਪਤਾ। ਆਜੋ ਚਾਹ ਲੈ ਕੇ ਫਿਰ।
ਚੱਲ ਠੀਕ ਆ।
ਮੈਂ ਪਾ ਦਾਂ?
ਪਾ।
ਲੈ ਦੱਸ ਮੰਮੀ, ਫਿਰ ਕੀ ਹੋ ਗਿਆ? ਰਸਗੁੱਲਾ ਡਿੱਗ ਗਿਆ। ਫੜੋ, ਹੱਥ ਸਾਫ਼ ਕਰੋ। ਚੰਗੀ ਤਰ੍ਹਾਂ ਕਰੋ ਹੱਥ ਸਾਫ਼। ਆ ਲਓ। ਤੁਸੀਂ ਤੇ ਇਦਾਂ ਡਰ ਗਏ ਜੇ ਪਤਾ ਨਹੀਂ ਕੀ ਆ, ਡਿੱਗ ਕੇ ਟੁੱਟ ਗਿਆ ਹੁੰਦਾ ਕੁਛ।
ਚਲੋ ਗੇ।
ਆ ਲਓ, ਫੜੋ, ਖਾਓ।
ਪ੍ਰੀਤ, ਜਿੱਦਾਂ ਤੂੰ ਕਹਿੰਨੀ ਆ ਵੀ ਮੇਰੀ ਸੱਸ ਦੀ ਘਰ ਦੇ ਵਿੱਚ ਚੱਲਦੀ ਨੀ ਗੀ, ਵੀ ਕਵਲ ਦੀ ਸਾਰੀ ਚੱਲਦੀ ਆ, ਤੇ ਵੇਖਾਂ ਉਹ ਜਦੋਂ ਉਹਦੇ ਹੱਥ ਚੋਂ ਡਿੱਗ ਪਿਆ ਸੀ ਗੁਲਾਬ ਜਾਮਨੂੰ, ਤੇ ਉਹਨੇ ਕਿੱਡੇ ਸੋਹਣੇ ਤਰੀਕੇ ਨਾਲ ਤੇਰੀ ਮੰਮੀ ਦੇ ਹੱਥ ਸਾਫ਼ ਕੀਤੇ ਆ।
ਉਹੀ ਨਾ ਮੰਮੀ, ਕਈ ਵਾਰੀ ਬੰਦੇ ਨੂੰ ਦਿਖਦਾ ਕੁਝ ਆ, ਹੁੰਦਾ ਕੁਛ ਆ। ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਆਓ ਚੱਲੀਏ।
ਚੱਲ ਛੱਡ ਪਰੇ, ਮੈਂ ਕੀ ਕਹਿਣਾ ਇਹਨਾਂ ਗੱਲਾਂ ਨੂੰ।
ਹੋਰ ਕੀ।